ਆਦਮ ਖਾਂ ਰਾਜਾ, ਜਿਹੜਾ ਅਸਲੀ ਸੱਸੀ ਦਾ ਬਾਪ ਸੀ, ਉਸ ਦੇ ਦਰਬਾਰ ਵਿੱਚ ਜਦੋਂ ਇਹ ਗੱਲ ਗਈ ਤਾਂ ਰਾਜੇ ਦੇ ਮਨ ਵਿੱਚ ਇਹ ਗੱਲ ਉਤਪੰਨ ਹੋ ਗਈ ਹੈ ਕਿ ਐਸ ਰਾਣੀ ਦੇ ਘਰ ਤਾਂ ਕੋਈ ਬੱਚਾ ਨਹੀਂ ਹੋਇਆ ਤੇ ਕਿਉਂ ਨਾ ਧੋਬੀ ਦੀ ਕੁੜੀ ਨਾਲ ਸ਼ਾਦੀ ਕਰ ਲਈਏ ਤੇ ਉਹਦੇ ਬੱਚਾ ਪੈਦਾ ਹੋ ਜਾਊਗਾ ਤੇ ਸਾਡੀ ਅੰਸ਼ ਬਚ ਜੂਗੀ। ਇਹ ਸਾਰਿਆਂ ਨੂੰ ਹੁੰਦੀ ਹੈ ਗੱਲ ਕਿ ਮੇਰੇ ਅੰਸ਼ ਬਚ ਜੇ, ਮੇਰਾ ਤੁਰ ਜੇ, ਇਹ ਸਾਰਾ ਕੁਝ ਅੱਗੇ ਦੀ ਅੱਗੇ ਤੁਰਦਾ ਰਹੇ। ਪਰ ਇਹ ਗੱਲ ਕੋਈ ਇੰਨੀ ਬਾਹਲੀ ਪੱਕੀ ਨਹੀਂ ਹੁੰਦੀ ਕਿ ਜਿਨ੍ਹਾਂ ਨੂੰ ਅਸੀਂ ਜਨਮ ਦਿੱਤਾ ਹੈ, ਜਿਨ੍ਹਾਂ ਨੂੰ ਅਸੀਂ ਪਾਲ ਪਲੋਸ ਕੇ ਵੱਡਾ ਕੀਤਾ ਹੈ, ਪਤਾ ਨਹੀਂ ਆਖੀਰਲੇ ਵੇਲੇ ਉਹ ਸਾਡੇ ਕੰਮ ਆਉਣਗੇ ਕਿ ਨਾ ਆਉਣਗੇ, ਇਹ ਕੋਈ ਪੱਕਾ ਯਕੀਨ ਨਹੀਂ ਹੁੰਦਾ। ਚਲੋ, ਰਾਜੇ ਦੇ ਦਿਮਾਗ ਵਿੱਚ ਆਈ ਹੈ ਗੱਲ ਕਿ ਕਿਉਂ ਨਾ ਧੋਬੀ ਨੂੰ ਸੱਦ ਕੇ ਉਹਦੀ ਕੁੜੀ ਦਾ ਰਿਸ਼ਤਾ ਲੈ ਕੇ ਆਪਦੀ ਰਾਣੀ ਦੇ ਬਰਾਬਰ ਰਣਵਾਸ ਵਿੱਚ ਮਹਿਲ ਕਰਾਂ। ਤਾਂ ਰਾਜੇ ਨੇ ਆਪਦਾ ਏਲਚੀ ਭੇਜ ਦਿੱਤਾ ਧੋਬੀ ਦੇ ਘਰੇ। ਜਾ ਕੇ ਧੋਬੀ ਦੇ ਘਰੇ ਉਹਦਾ ਏਲਚੀ ਬੋਲਦਾ ਹੈ ਕਿ ਇਹ ਰਾਜੇ ਨੇ ਤੈਨੂੰ ਬੁਲਾਇਆ ਹੈ, ਅੱਤੇ ਧੋਬੀ, ਤੈਨੂੰ ਬਾਦਸ਼ਾਹ ਯਾਦ ਕਰਦਾ ਹੈ। ਤਾਂ ਰਾਜਾ ਧੋਬੀ ਕਹਿਣ ਲੱਗਿਆ, ਚੱਲ ਭਾਈ, ਜਾਣਾ ਹੀ ਪੈਣਾ ਸੀ ਜਦੋਂ ਰਾਜਾ ਸੱਦੇ। ਤਾਂ ਜਦੋਂ ਉਹ ਉਹਦੇ ਮਹਿਲ ਵਿੱਚ ਗਿਆ, ਉਹਦੇ ਦਰਬਾਰ ਵਿੱਚ ਗਿਆ, ਤਾਂ ਰਾਜਾ ਆਦਮ ਖਾਨ ਅੱਤੇ ਧੋਬੀ ਨੂੰ ਕਹਿੰਦਾ ਹੈ ਕਿ ਅੱਤੇ ਧੋਬੀ, ਦੇਖ, ਤੇਰੇ ਘਰੇ ਕੁੜੀ ਹੈ ਜਿਹੜੀ, ਮੈਂ ਸੁਣਿਆ ਪਰੀਆਂ ਦੇ ਨਾਲ ਦੀ ਹੈ, ਪਰ ਮੇਰੇ ਮਨ ਵਿੱਚ ਇੱਛਾ ਹੈ, ਮੇਰੇ ਘਰੇ ਭਗਵਾਨ ਨੇ ਕੋਈ ਬੱਚਾ ਨਹੀਂ ਦਿੱਤਾ, ਮੈਂ ਚਾਹੁੰਨਾ ਕਿ ਉਹ ਕੁੜੀ ਮੇਰੀ ਪਟਰਾਣੀ ਬਣ ਜੇ ਤੇ ਮੇਰੇ ਮਹਿਲ ਵਿੱਚ ਰਹੇ ਤੇ ਉਹਦੀ ਕੁੱਖ ਦੇ ਵਿੱਚੋਂ ਮੇਰੀ ਵੰਸ਼ ਪੈਦਾ ਹੋ ਜੇ। ਅੱਤਾ ਧੋਬੀ ਇੱਕ ਰੰਗ ਜਾਵੇ, ਸਤਿਕਾਰਯੋਗ ਸੱਜਣੋ, ਇੱਕ ਆਵੇ ਕਿ ਉਹ ਸਮਾਂ ਜਦੋਂ ਕੋਈ ਕਿਸੇ ਨੂੰ ਇਹ ਕਹਿ ਦੇ, ਦੇਖੋ, ਜਰ ਜੋਰੂ ਪਿੱਛੇ ਗਾਟੇ ਲਹਿੰਦੇ ਆਏ ਐ, ਲੋਕਾਂ ਦੇ ਕਤਲ ਹੁੰਦੇ ਆਏ ਐ ਇਹਨਾਂ ਗੱਲਾਂ ਪਿੱਛੇ। ਆਪਾਂ ਗਾਲ ਨਹੀਂ ਸਹਿੰਦੇ। ਤੇ ਇੱਕ ਆਦਮਖੋਰ ਰਾਜਾ ਉਸ ਗਰੀਬ ਧੋਬੀ ਨੂੰ ਆਪਦੇ ਮੁਖਾਰ ਵਿੱਚੋਂ, ਬੰਦੇ ਵਿੱਚੋਂ ਕਹਿੰਦਾ ਕਿ ਮੈਂ ਤੇਰੀ ਧੀ ਨੂੰ ਆਪਦੀ ਰਾਣੀ ਬਣਾਉਣਾ ਹੈ। ਤਾਂ ਉਮਰ ਉਹਦੀ 70 ਸਾਲਾਂ ਦੀ ਹੈ, ਕੁੜੀ 18 ਸਾਲਾਂ ਦੀ ਹੈ। ਲੈ ਸਤਿਕਾਰਯੋਗ ਸੱਜਣੋ, ਉਹ ਸਮੇਂ ਦਾ ਸੀਨ ਹੈ। ਉਹ ਆ ਕੇ ਰਾਣੀ ਨੂੰ ਦੱਸਦਾ ਹੈ ਕਿ ਰਾਣੀ, ਬਹੁਤ ਗੱਲ ਮਾੜੀ ਹੋ ਗਈ ਹੈ। ਕੀ ਹੋ ਗਈ ਹੈ? ਕਿ ਆਪਣਾ ਰਾਜਾ ਪਜਾਮਾ ਹੈ ਨਾ ਜਿਹੜਾ, ਉਹ ਗਲ ਚ ਲਾਹੁਣ ਨੂੰ ਫਿਰਦਾ ਹੈ। ਗਲ ਤੋਂ ਦੀ ਲਾਹੁੰਦਾ ਪਜਾਮਾ, ਪਜਾਮਾ ਤਾਂ ਥੱਲਿਓਂ ਦੀ ਲਹਿੰਦਾ ਹੁੰਦਾ ਹੈ, ਪਰ ਉਹ ਗਲ ਵਿੱਚ ਦੀ ਲਾਹੁਣ ਨੂੰ ਫਿਰਦਾ ਹੈ। ਕੀ ਹੋ ਕੀ ਗਿਆ? ਹੋਣਾ ਕੀ ਹੈ? ਉਹ ਕਹਿੰਦਾ ਹੈ ਕਿ ਤੇਰੀ ਕੁੜੀ ਸੱਸੀ ਹੈ ਜਿਹੜੀ, ਮੈਂ ਉਹਨੂੰ ਪਟਰਾਣੀ ਬਣਾਉਣਾ ਹੈਗਾ।
ਚਲੋ ਜੀ, ਐ ਘੁਸਰ ਮੁਸਰ ਹੁੰਦੀ ਹੈ। ਤਾਂ ਕਹਿੰਦੇ ਜਦੋਂ ਸੱਸੀ ਨੂੰ ਇਸ ਗੱਲ ਦਾ ਪਤਾ ਲੱਗਿਆ, ਸੱਸੀ ਆਪਦੇ ਬਾਪੂ ਨੂੰ ਕਹਿੰਦੀ ਹੈ ਕਿ ਬਾਪੂ, ਮੈਨੂੰ ਸੱਚੀ ਗੱਲ ਦੱਸ ਕਿ ਤੁਸੀਂ ਕਦੇ ਕੋਈ ਅੰਦਰ ਵੜਦਾ ਹੈ, ਕਦੇ ਕੋਈ ਬਾਹਰ ਵੜਦਾ ਹੈ, ਗੱਲ ਕੀ ਹੈ, ਮੈਨੂੰ ਤਾਂ ਦੱਸੋ ਨਾ। ਉਹ ਕਹਿਣ ਲੱਗਿਆ, ਬੇਟਾ, ਗੱਲ ਤਾਂ ਅਸਲੀ ਆਹ ਹੈ ਕਿ ਰਾਜਾ ਜਿਹੜਾ, ਉਹਦਾ ਧਰਮ ਇਮਾਨ ਆ ਜਿਹੜਾ, ਉਹ ਉੱਡ ਗਿਆ ਹੈ ਤੇ ਉਹ ਆਹ ਗੱਲਾਂ ਕਹਿੰਦਾ ਹੈ। ਤਾਂ ਦੇਖੋ, ਬੱਚੇ ਵੀ ਕਈ ਵਾਰੀ ਬੜੇ ਦਲੇਰ ਹੁੰਦੇ ਆ। ਤਾਂ ਕੁੜੀ ਕਹਿਣ ਲੱਗੀ, ਬਾਪੂ, ਘਬਰਾਉਣ ਦੀ ਗੱਲ ਕੋਈ ਨਹੀਂ, ਤੂੰ ਉਸ ਨੂੰ ਮੈਸੇਜ ਭੇਜ ਦੇ, ਤੂੰ ਉਹਨੂੰ ਸੁਨੇਹਾ ਭੇਜ ਦੇ ਕਿ ਮੈਂ ਤੇ ਮੇਰੀ ਕੁੜੀ ਤੇਰੇ ਦਰਬਾਰ ਵਿੱਚ ਆਵਾਂਗੇ। ਮੈਸੇਜ ਭੇਜ ਦਿੱਤਾ ਗਿਆ ਕਿ ਧੋਬੀ ਤੇ ਉਹਦੀ ਬੇਟੀ ਰਾਜਾ ਤੈਨੂੰ ਮਿਲਣ ਵਾਸਤੇ ਪਰਸੋਂ ਆ ਰਹੇ ਹੈ। ਪਰਸੋਂ ਦਾ ਦਿਨ ਚੜ੍ਹ ਗਿਆ ਬਾਬਾ, ਕੁੜੀ ਤਿਆਰ ਹੋਈ ਹੈ, ਹਾਰ ਸ਼ਿੰਗਾਰ ਲਾ ਲਏ ਤੇ ਧੋਬੀ ਦੀ ਜਾਨ ਹੈ ਜਿਹੜੀ ਮੁੱਠੀ ਵਿੱਚ ਆ ਗਈ ਹੈ। ਉਹ ਕਹਿਣ ਲੱਗਿਆ, ਆ ਬੇਟੀ, ਤੂੰ ਤਾਂ ਪਹਿਲਾਂ ਹੀ ਚੰਦਰਮਾ ਸੀ ਤੇ ਆ ਹੋਰ ਲਿਪਾ ਪੋਚੀ ਕਰਕੇ ਤਾਂ ਤੂੰ ਰਾਜੇ ਨੂੰ ਹੋਰ ਭੜਕਾਵੇਂਗੀ। ਕੁੜੀਏ, ਪਾਟੇ ਕੱਪੜੇ ਪਾ ਲੈ, ਹੋ ਸਕਦਾ ਹੈ ਤੇਰੇ ਤੇ ਉਹਨੂੰ ਦਇਆ ਆ ਜੇ ਤੇ ਆਪਾਂ ਨੂੰ ਮਾਫ ਕਰ ਦੇ ਇਹ ਗੱਲ। ਉਹ ਕਹਿੰਦੀ, ਬਾਪੂ, ਤੂੰ ਬੇਫਿਕਰ ਹੋ, ਮੈਂ ਤੇਰੇ ਨਾਲ ਜਾਊਂਗੀ। ਰਾਜੇ ਦੀ ਕੀ ਮਜਾਲ ਹੈ। ਲੈ ਸਤਿਕਾਰਯੋਗ ਸੱਜਣੋ, ਦੋਵੇਂ ਜਾਣੇ ਦਰਬਾਰ ਵਿੱਚ ਪਹੁੰਚ ਗਏ ਆ ਰਾਜੇ ਆਦਮ ਖਾਨ ਦੇ ਸਾਹਮਣੇ। ਦੇਖੋ ਕੁਦਰਤ ਕੈਸੀ ਹੈ ਯਾਰ, ਇੱਕ ਬਾਪੂ ਆਪਦੀ ਬੇਟੀ ਨੂੰ ਆਪਦੀ ਘਰ ਵਾਲੀ ਬਣਾਉਣੀ ਚਾਹੁੰਦਾ ਹੈ। ਉਹ ਸਮੇਂ ਦਾ ਸੀਨ, ਇੱਕ ਕੁੜੀ ਜੋਸ਼ ਨਾਲ ਭਰੀ ਹੋਈ ਜਿਵੇਂ ਉਸ ਦੇ ਆਦਮ ਖਾਨ ਰਾਜੇ ਨੂੰ ਬਿਆਨ ਕਰਦੀ ਹੈ, ਉਸ ਤਰ੍ਹਾਂ ਦੀਆਂ ਸਤਰਾਂ ਗੁਰੂ ਦੀ ਕਿਰਪਾ ਸੇ ਹੈ, ਇੰਜ ਸਰਵਣ ਕਰਨਾ।
ਹੋ ਸੱਸੀ ਆਖਦੀ ਗੌਰ ਦੇ ਨਾਲ ਸੁਣ ਲੈ, ਵਾਂਗ ਪਿਤਾ ਦੇ ਚਿੱਟੜੇ ਵਾਲ ਰਾਜਾ, ਮੇਰੀ ਉਮਰ ਹੈ ਗੁੱਡੀਆਂ ਖੇਲਣੇ ਦੀ, ਤੇਰੀ ਉਮਰ ਹੈ 70 ਸਾਲ ਰਾਜਾ।
ਕਰਮ ਕੀਤਾ ਨਾ ਚੰਗੜਾ ਇੱਕ ਲੱਗੇ ਘਰ ਤਾਈਂ ਨਾ ਤੁਸਾਂ ਦੇ ਬਾਲ ਰਾਜਾ, ਵੇਦ ਦੱਸਦੇ ਦਾਰਾ ਹੈ ਇੱਕ ਚੰਗੀ, ਕਹਿਣਾ ਵੇਦਾਂ ਦਾ ਰਿਹਾ ਕਿਉਂ ਟਾਲ ਰਾਜਾ, ਕਹਿਣਾ ਵੇਦਾਂ ਦਾ ਰਿਹਾ ਕਿਉਂ ਟਾਲ ਰਾਜਾ।
ਵੜ ਲੱਗ ਜੇ ਖਾਣ ਜੇ ਖੇਤ ਤਾਈਂ, ਉਸ ਖੇਤ ਦਾ ਮੰਦੜਾ ਹਾਲ ਰਾਜਾ, ਰਾਜੇ ਵਾਸਤੇ ਪਰਜਾ ਪੁੱਤ ਹੁੰਦੀ, ਵਾਂਗ ਪੁੱਤਰਾਂ ਪਰਜਾ ਪਾਲ ਰਾਜਾ, ਵਾਂਗ ਪੁੱਤਰਾਂ ਪਰਜਾ ਪਾਲ ਰਾਜਾ।
ਤੇਰੀ ਮੱਤ ਨੂੰ ਕਾਮ ਨੇ ਟੰਗ ਦਿੱਤਾ, ਤੇਰੀ ਮੱਤ ਨੂੰ ਕਾਮ ਨੇ ਟੰਗ ਦਿੱਤਾ, ਫਸ ਚੱਲਿਆ ਉਸ ਦੇ ਜਾਲ ਰਾਜਾ। ਫਰਜ਼ੀ ਮਾਲੀ ਦਾ ਬੂਟੇ ਨੂੰ ਵਾੜ ਕਰਨੀ, ਕਾਹਦਾ ਮਾਲੀ ਜੋ ਤੋੜਦਾ ਡਾਲ ਰਾਜਾ, ਕਾਹਦਾ ਮਾਲੀ ਜੋ ਤੋੜਦਾ ਡਾਲ ਰਾਜਾ।
ਭਗਤ ਅਜੇ ਵੀ ਸੋਚ ਲੈ ਦਰਸ਼ਨਾ ਤੂੰ, ਭਗਤ ਅਜੇ ਵੀ
ਸੋਚ ਲੈ ਦਰਸ਼ਨਾ ਤੂੰ, ਵਿੱਚ ਅੱਗ ਦੇ ਮੱਚਣੀ ਖਾਲ ਰਾਜਾ, ਵਿੱਚ ਅੱਗ ਦੇ ਮੱਚਣੀ ਖਾਲ ਰਾਜਾ ਹੋ।
ਰਾਜੇ ਨੂੰ ਕੁੜੀ ਐਂ ਬੇਨਤੀਆਂ ਕਰਦੀ ਹੈ। ਮੈਂ ਸਤਿਕਾਰਯੋਗ ਸੱਜਣ ਜਿਹੜੇ ਸਾਰੇ ਖੜ੍ਹੇ ਆ, ਜੀਓ ਆਇਆਂ ਨੂੰ, ਆਹ ਕੁਰਸੀਆਂ ਸਾਰੀਆਂ ਤੁਹਾਡੇ ਵਾਸਤੇ ਆ। ਆ ਜਾਓ, ਕਿਰਪਾ ਕਰਕੇ ਆ ਜਾਓ, ਬੈਠੋ। ਇਹ ਪ੍ਰੋਗਰਾਮ ਹੈ ਜਿਹੜਾ ਨਾ, ਹਜੇ ਤਾਂ ਬੜੇ ਉੱਚ ਕੋਟੀ ਦੇ ਕਵੀਸ਼ਰ ਤੇ ਸ਼ਾਇਰ ਜਨਾਬ ਰੇਵਤੀ ਪ੍ਰਸਾਦ ਸ਼ਰਮਾ ਜੀ ਨੇ ਆਪਣੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ। ਕਿਰਪਾ ਕਰਕੇ ਆਓ, ਆਸਣ ਗ੍ਰਹਿਣ ਕਰੋ, ਤਾਂ ਜੋ ਆਪਾਂ ਸਾਰੀਆਂ ਇਹ ਕਥਾ ਕਹਾਣੀਆਂ ਜਿਹੜੀਆਂ ਉਹ ਸੁਣ ਸਕੀਏ। ਲੈ ਰਾਜੇ ਨੂੰ।